ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣਾ ਚੈਨਲ ਜੀਤਾ ਫਾਰਮ ਟੀਵੀ ਤੇ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਬਖ਼ਤਗੜ੍ਹ, ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ। ਇੱਧਰ ਨੇੜੇ ਨੇੜੇ ਪਿੰਡ ਪੈ ਜਾਂਦੇ ਆ, ਭੋਤਨਾ, ਟੱਲੇਵਾਲ, ਮੋਗਾ ਰੋਡ, ਬਰਨਾਲਾ ਰੋਡ, ਠੀਕ ਹੈ ਜੀ, ਮੇਨ ਰੋਡ ਤੇ ਪਿੰਡ ਆ ਬਖ਼ਤਗੜ੍ਹ। ਤੇ ਬਾਈ ਕੋਲ ਤਿੰਨ ਮੱਝਾਂ ਜੀ, ਠੀਕ ਹੈ ਜੀ, ਤੋਕੜ ਇੱਕ ਝੋਟੀ ਆ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਕਰਦੇ ਆ ਜੀ ਆਪਾਂ ਬਾਈ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ।
ਤੋਕੜ ਗੱਭਣ।
ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਗੁਰਪ੍ਰੀਤ ਸਿੰਘ ਜੀ।
ਪਿੰਡ, ਜ਼ਿਲ੍ਹਾ, ਨੰਬਰ?
ਬਖ਼ਤਗੜ੍ਹ ਜੀ, ਜ਼ਿਲ੍ਹਾ ਬਰਨਾਲਾ। ਚੁਰਾਨਵੇਂ ਛੇ ਸੌ ਉਨਾਹਠ ਬਾਰਾਂ ਜ਼ੀਰੋ ਪੱਚੀ।
ਹਾਂਜੀ ਅੱਜ ਹਾਂਜੀ ਵੀਰੇ, ਆਪਣੇ ਕੋਲ ਕਿੰਨੇ ਨਾਗ ਅੱਜ ਵਿਕਾਊ ਆ?
ਤਿੰਨ ਨਗ ਆ ਬਾਈ।
ਠੀਕ ਹੈ ਜੀ। ਹਾਂ, ਪਹਿਲੀ ਨਾਗ ਦੀ ਜਾਣਕਾਰੀ ਦਿਓ ਜੀ ਇਹਦੀ ਆਪਣੀ ਮੱਝ ਦੀ। ਇਹ ਕਿੰਨਾ?
ਇਹ ਮੱਝ ਚੌਥਾ ਸੂਆ ਆ ਗਈ।
ਠੀਕ ਹੈ ਜੀ।
ਇਹ ਤਿੰਨ ਚਾਰ ਮਹੀਨਿਆਂ ਦੀ ਗੱਭਣ ਆ ਹੁਣ ਇਹ, ਚੈੱਕ ਪਾਸ।
ਚਾਰ ਚੈੱਕ ਕਰਾਈ ਵੀ ਆ।
ਹਾਂ, ਦੁੱਧ ਛੇ ਲੀਟਰ ਆ, ਇੱਕ ਡੰਗ ਹੀ ਚੋਣੇ ਇਹਨੂੰ, ਚਾਰ ਤੇ ਮਿਲਦੀ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਰੇਟ ਭਰਾ ਦਾ?
ਰੇਟ ਮੋਬਾਈਲ ਫੋਨ ਤੇ ਹੀ ਕਰ ਲਾਂਗੇ, ਤੋਰ ਦਿੰਨੇ ਆ ਜੀ।
ਠੀਕ ਹੈ, ਮਾੜੀ ਤੋਰ ਕੇ ਦਿਖਾਉਂਗੇ ਜੀ? ਹਾਂਜੀ, ਤੋਰ ਦੇਖ ਸਕਦੇ ਭਰਾ, ਛੇ ਲੀਟਰ ਬਾਈ।
ਠੰਡੀ ਸੀਲ ਬਹੁਤ ਆ ਗਈ।
ਠੀਕ ਹੈ ਜੀ। ਰੇਟ ਬਾਈ ਜੀ ਕਹਿੰਦਾ ਫੋਨ ਤੇ ਤੇ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ ਭਰਾ, ਪੂਰਾ ਤਰ੍ਹਾਂ ਦੇਖ ਸਕਦੇ ਹੋ। ਇੱਕ ਟਾਈਮ ਮਿਲਦੀ ਹੈ ਚਾਰਟ ਤੇ। ਠੀਕ ਹੈ ਜੀ। ਮੋੜ ਲਓ ਜੀ, ਮੋੜ ਲਓ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਚੈੱਕ ਪਾਸ ਆ, ਤੋਕੜ ਗੱਭਣ ਕਹਿ ਸਕਦੇ ਭਰਾ ਇਹਨੂੰ, ਇੱਕ ਟਾਈਮ ਦੁੱਧ ਦਿੰਦੀ ਆ। ਠੀਕ ਹੈ ਜੀ।
ਚਾਰ ਮਹੀਨਿਆਂ ਦੀ ਗੱਭਣ।
ਚਾਰ ਮਹੀਨੇ ਦੀ ਗੱਭਣ ਆ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ। ਹਾਂਜੀ ਵੀਰ ਜੀ, ਆਹ ਦੂਜੀ ਮੱਝ ਦੀ ਜਾਣਕਾਰੀ ਦਿਓ ਜੀ।
ਇਹ ਦੂਜਾ ਸੂਆ ਗਈ, ਇਹਦੇ ਹੇਠਾਂ ਸੱਤ ਲੀਟਰ ਦੁੱਧ ਆ।
ਹਾਂਜੀ, ਠੀਕ ਹੈ ਜੀ।
ਚਾਰ ਧੀਏ ਮਿਲਦੀ ਆ, ਦੋਹੇ ਡੰਗ ਮਿਲਦੀ ਆ ਗਈ।
ਠੀਕ ਹੈ ਜੀ।
ਤੇ ਮਹੀਨੇ ਦੀ ਗੱਭਣ ਆ ਇਹ।
ਠੀਕ ਹੈ, ਇਹਦਾ ਟੀਕਾ ਭਰਾਇਆ ਵਾ ਜੀ?
ਹਾਂ, ਟੀਕਾ ਭਰਾਇਆ ਵਾ, ਨਹੀਂ ਚੈੱਕ ਨਹੀਂ ਹੁੰਦੀ।
ਚੈੱਕ ਵਾਲੇ ਆਉਂਦੀ ਨਹੀਂ। ਠੀਕ ਹੈ ਜੀ। ਲਿਓ ਭਰਾ, ਬਾਈ ਜੀ ਕੋਲ ਮੱਝ ਦੋ ਨੰਬਰ ਵਾਲੀ ਦੇਖ ਸਕਦੇ ਹੋ, ਸੱਤ ਲੀਟਰ ਦੁੱਧ ਆ। ਥਣ ਤੁਹਾਨੂੰ ਦੇਖ ਸਕਦੇ ਹੋ, ਚੈੱਕ ਕਰਕੇ ਤਸੱਲੀ ਕਰਕੇ ਲਿਜਾ ਸਕਦੇ ਹੋ ਭਰਾ। ਠੀਕ ਹੈ ਜੀ, ਬਾਈ ਨਾਲ ਜਰੂਰ ਕਨੈਕਟ ਕਰੋ। ਰੇਟ ਭਰਾ ਦਾ?
ਰੇਟ ਮੋਬਾਈਲ ਤੇ ਕਰ।
ਠੀਕ ਹੈ ਜੀ। ਆਹ ਤਿੰਨ ਨੰਬਰ ਵਾਲੀ ਮੱਝ ਦਾ ਦੱਸੋ ਝੋਟੀ ਦਾ।
ਇਹ ਅਫਸਰ ਝੋਟੀ ਆ, ਸਾਢੇ ਤਿੰਨ ਮਹੀਨਿਆਂ ਦੀ ਗੱਭਣ ਆ ਗਈ।
ਹਾਂਜੀ, ਠੀਕ ਹੈ ਜੀ। ਚੈੱਕ ਪਾਸ ਆ ਜੀ?
ਹਾਂ, ਚੈੱਕ ਪਾਸ ਆ ਗਈ, ਤੋਰ ਦਿੰਦੇ ਆ ਜੀ।
ਠੀਕ ਹੈ, ਮਾੜਾ ਤੋਰ ਕੇ ਦਿਖਾਉਂਗੇ ਇਹ? ਦੋ ਨੰਬਰ ਵਾਲੀ ਵੀ ਰਹਿ ਗਈ, ਉਹ ਵੀ ਤੁਹਾਨੂੰ ਤੋਰ ਕੇ ਦਿਖਾ ਦਾਂਗੇ ਭਰਾ। ਠੀਕ ਹੈ ਜੀ। ਝੋਟੀ ਸੋਹਣੀ ਆ, ਕੱਦ ਕੁੱਦ ਦੇਖ ਸਕਦੇ ਹੋ, ਫੇਸ ਕੁਆਲਿਟੀ ਆ, ਸਿੰਗ ਸੁੰਗ ਕੁੰਡੇ ਆ। ਰੇਟ ਭਰਾ ਦਾ?
ਰੇਟ ਮੋਬਾਈਲ ਤੇ ਕਰ ਲਾਂਗੇ ਬਾਈ।
ਠੀਕ ਹੈ ਜੀ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਹੋ, ਔਸਰ ਝੋਟੀ ਆ। ਮੋੜ ਲਓ ਭਰਾ, ਮੋੜ ਲਓ, ਬੰਨ ਲਓ। ਰੇਟ ਬਾਈ ਜੀ ਕਹਿੰਦੇ ਤਿੰਨਾਂ ਮੱਝਾਂ ਦਾ ਫੋਨ ਤੇ ਦੱਸਣਗੇ ਜੀ। ਇਹ ਚੈੱਕ ਪਾਸ ਆ ਤੇ ਇੱਕ ਦੇ ਹਲ ਟੀਕਾ ਭਰਾਇਆ, ਉਹ ਚੈੱਕ ਚ ਆਉਂਦੀ ਨਹੀਂ।
ਜੇ ਚੈੱਕ 'ਚ ਬਾਈ ਉਹ ਚੈੱਕ 'ਚ ਆਜੂ ਮਹੀਨੇ ਡੇਢ ਮਹੀਨੇ ਤੱਕ ਹੋਰ?
ਮਹੀਨੇ ਤੱਕ ਆਊਗੀ।
ਦੋ ਕੁ ਮਹੀਨੇ ਦੀ ਚੈੱਕ ਅੱਜ ਕੱਲ੍ਹ ਹੋ ਜਾਂਦੀ ਹੈ ਜੀ।
ਹਾਂ, ਦੋ ਮਹੀਨਿਆਂ ਦੀ ਹੋ ਜਾਂਦੀ ਆ ਜਾਂ
ਤੇ ਮਾੜੇ ਤੋਰ ਕੇ ਦਿਖਾ ਦਿਓ ਜੀ, ਕੋਈ ਗੱਲ ਨਹੀਂ।
ਤੋੜ ਦਿੰਨਾਗੇ।
ਤੇ ਸੱਜਰ ਹੇਠਾਂ ਦੁੱਧ ਵੀਰੇ ਕਿੰਨਾ ਸੀ ਇਹਦੇ?
ਸੱਜਰੇ ਥਾਂ ਚੌਦਾਂ ਲੀਟਰ ਦੁੱਧ ਸੀ ਇਹਦੇ ਥਾਂ।
ਠੀਕ ਹੈ ਜੀ। ਲੇਵਾ ਲੂਵਾ ਦੱਸ ਦੇਣਾ ਤੇ ਨਾੜ ਦਿੰਦੀ ਸਾਨੂੰ ਵੀ ਅੱਜ ਕੱਲ੍ਹ ਦਿਖ ਰਹੀ ਹੈ ਜੀ ਨਾੜ, ਲੇਵਾ ਲੂਵਾ ਵੀ ਦਿਖ ਰਿਹਾ ਜੀ। ਠੀਕ ਹੈ ਜੀ। ਹੁਣ ਸੱਤ ਲੀਟਰ ਹੈ ਜੀ ਦੋਨੇ ਟਾਈਮ ਦਾ।
ਹਾਂ, ਹੁਣ ਸੱਤ ਲੀਟਰ।
ਠੀਕ ਹੈ ਜੀ। ਮੋੜ ਦਿਓ ਜੀ, ਮੋੜ ਦਿਓ, ਮੋੜ ਦਿਓ, ਮੋੜ ਦਿਓ ਭਰਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਦਈਏ ਜੀ। ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪਿੰਡ ਬਖ਼ਤਗੜ੍ਹ, ਜ਼ਿਲ੍ਹਾ ਬਰਨਾਲਾ, ਤਿੰਨ ਮੱਝਾਂ ਬਾਈ ਕੋਲ। ਠੀਕ ਹੈ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay bye.